ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਉੱਥੇ ਜੇਲ੍ਹ ਦੇ ਵਿੱਚ ਵੀ ਬਹੁਤ ਵੱਡਾ ਪਹਿਲਾਂ ਸੰਘਰਸ਼ ਕਰਨਾ ਪਿਆ ਕਿ ਮੁਲਾਕਾਤਾਂ ਨਹੀਂ ਸੀ ਕਰਨ ਦਿੰਦੇ। ਪਰਿਵਾਰ ਨੇ ਵੱਡੀ ਜਦੋਜਹਿਦ ਕੀਤੀ, ਸ਼੍ਰੋਮਣੀ ਕਮੇਟੀ ਵੱਲੋਂ ਵੀ ਜਦੋਜਹਿਦ ਹੋਈ। ਅੰਤ ਕੁਝ ਸਮਾਂ ਸੰਘਰਸ਼ ਕਰਕੇ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਬਣਿਆ। ਉਹ ਤੋਂ ਬਾਅਦ ਉਹਦੀ ਕਾਨੂੰਨੀ ਪ੍ਰਕਿਰਿਆ ਚੱਲਣੀ ਸੀ। ਉਹ NSA ਜਿਹੜੀ ਉਹਦੀ ਕਨਫਰਮੇਸ਼ਨ ਹੋ ਗਈ, ਹਾਈ ਕੋਰਟ ਦੇ ਵਿੱਚ ਚੈਲੰਜ ਕੀਤੀ, ਉਹ ਹਾਲੇ ਸਿਵਲ ਰਿਟ ਪਟੀਸ਼ਨ ਦੇ ਤੌਰ ਤੇ ਪੈਂਡਿੰਗ ਆ। ਪਰ ਆਹ ਜਿਹੜਾ ਹੁਣ ਮਸਲਾ ਇੱਕ ਨਵਾਂ ਸ਼ੁਰੂ ਹੋਇਆ ਕਿ ਜੇਲ੍ਹਾਂ ਪਹਿਲਾਂ ਵੀ ਸਿੰਘ ਪੰਜਾਬ ਤੋਂ ਬਾਹਰ ਕੱਟਦੇ ਰਹੇ ਆ, ਕਦੇ ਜੋਧਪੁਰ ਦੀਆਂ ਜੇਲ੍ਹਾਂ, ਕਦੇ ਉਧਰ ਬਿਹਾਰ ਵਾਲੇ ਪਾਸੇ ਦੇ ਵਿੱਚ। ਪਰ ਜਿਹੜੀ ਨਵੀਂ ਪਿਰਤ ਡਿਬਰੂਗੜ੍ਹ ਦੇ ਵਿੱਚ ਪਈ ਕਿ ਉਹਨਾਂ ਦਾ ਜਿਹੜਾ ਇੱਕ ਲਿੰਕ ਪਰਿਵਾਰ ਨਾਲੋਂ, ਪੰਜਾਬ ਨਾਲੋਂ ਕੱਟ ਦਿੱਤਾ, ਕਿਉਂਕਿ ਲਿੰਕ ਪਰਿਵਾਰ ਦੇ ਨਾਲ ਕਦੇ ਵੀ ਕੱਟਿਆ ਨਹੀਂ ਜਾਂਦਾ ਹੁੰਦਾ। ਇਹ ਅਜੋਕਾ ਯੁੱਗ ਆ। ਤੇ ਸਭ ਤੋਂ ਵੱਡੀ ਘਿਨਾਉਣੀ ਹਰਕਤ ਕਿ ਇਦਾਂ ਨਹੀਂ ਕਦੇ ਹੋਈ ਪਈ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾ ਦਿੱਤੇ ਜਾਣ। ਇਤਿਆਦਿਕ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਬੜਾ ਵੱਡਾ ਯਤਨ ਕੀਤਾ ਗਿਆ। ਓੜਕ ਫਿਰ ਉਹਨਾਂ ਸਾਰਿਆਂ ਵੀਰਾਂ ਨੇ ਜਿਹੜੇ ਉੱਥੇ ਬੈਠੇ ਆ, ਉਹਨਾਂ ਨੇ ਆਪਣੇ ਸੰਘਰਸ਼ ਦਾ ਰਾਹ ਚੁਣਿਆ। ਉਹ ਸੰਘਰਸ਼ ਦਾ ਰਾਹ ਸੀ ਵੀ ਭੁੱਖ ਹੜਤਾਲ। ਉਹਨਾਂ ਨੇ ਉੱਥੇ ਭੁੱਖ ਹੜਤਾਲ ਸ਼ੁਰੂ ਕੀਤੀ ਤੇ ਕੁਦਰਤੀ ਆ, ਜਿਸਲੇ ਬੱਚੇ ਭੁੱਖ ਹੜਤਾਲ ਤੇ ਹੋਣ ਤੇ ਮਾਂ ਪਿਓ ਤੇ ਪਰਿਵਾਰਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਜਿਹੜੀ ਉਹ ਵੱਧ ਜਾਂਦੀ ਆ। ਸੋ ਇੱਥੇ ਜਿਹੜੇ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਮੁੱਚਾ ਪਰਿਵਾਰ, ਪਿਤਾ ਜੀ, ਮਾਤਾ ਜੀ ਤੇ ਦੂਸਰੇ ਜਿਹੜੇ ਸਾਡੇ ਉੱਥੇ NSA ਦੇ ਵਿੱਚ ਸਿੰਘ ਬੰਦ ਆ, ਉਹਨਾਂ ਦੇ ਪਰਿਵਾਰ, ਉਹ ਸਾਰੇ ਇੱਥੇ ਬੈਠੇ ਆ ਭੁੱਖ ਹੜਤਾਲ ਤੇ। ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪਹਿਲਾਂ ਸਮਾਂ ਦਿੱਤਾ, ਗੱਲ ਕਰੋ, ਨਹੀਂ ਗੱਲ ਕੀਤੀ, ਵੀ 24 ਘੰਟਿਆਂ ਦਾ ਸਮਾਂ ਦਿੱਤਾ, ਗੱਲ ਕਰੋ, ਨਹੀਂ ਕੀਤੀ, 36 ਘੰਟਿਆਂ ਦਾ ਸਮਾਂ ਨਿਕਲ ਗਿਆ। ਕਿਹੜੀ ਪ੍ਰੀਖਿਆ ਲੈ ਰਹੇ ਆ ਸਿੱਖ ਕੌਮ ਦੀ? ਉਹ ਕੋਈ ਜਾਤੀ ਕਾਰਜ ਲਈ ਨਹੀਂ ਅੰਦਰ ਗਏ, ਉਹ ਇੱਕ ਪੀੜਾ ਲੈ ਕੇ ਅੰਦਰ ਗਏ ਆ। ਚਲੋ ਤੁਹਾਡਾ ਕਾਨੂੰਨ ਕਹਿੰਦਾ ਉਹ ਚੱਲੀ ਜਾਣ ਦਿਓ, ਤੇ ਜਿਹੜੇ ਜ਼ਿਆਦਤੀਆਂ ਕਰੋਗੇ ਫਿਰ ਬੰਦਾ ਕਿਹੜਾ ਰਾਹ ਚੁਣੂਗਾ? ਭਾਵੇਂ ਗੁਰਮਤਿ ਦਾ ਇਹ ਕਨਸੈਪਟ ਨਹੀਂ, ਮੇਰੇ ਤੋਂ ਇਹ ਭਾਈ ਸਾਹਿਬ ਆਪ ਸਿਆਣੇ ਆ ਕਿ ਭੁੱਖ ਹੜਤਾਲ ਸਰੀਰਕ ਕਸ਼ਟ ਦੇਣਾ, ਪਰ ਸਰਕਾਰ ਨੂੰ ਜਿਹੜੇ ਤੁਸੀਂ ਰੋਸ ਪ੍ਰਦਰਸ਼ਨ ਕਰਨਾ ਕਿਹੜਾ ਢੰਗ ਆ? ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ, ਸਰਕਾਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਗੱਲਾਂ ਕਰਨ ਨੂੰ ਜੇ ਭੇਜਦੇ ਆ ਚਿੱਠੀਆਂ ਤਾਂ ਟਾਈਮ ਦੇਣ ਨੂੰ ਤਿਆਰ ਨਹੀਂ ਗੇ। ਸੋ ਇਹਨਾਂ ਨੇ ਕੱਲ੍ਹ ਦਾ ਫਿਰ ਇਹ ਰਾਹ ਚੁਣਿਆ। ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ, ਭਾਈ ਸਾਹਿਬ ਜੀ ਨੂੰ, ਮਾਤਾ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਠੀਕ ਆ ਵੀ ਤੁਹਾਡੀ ਪੀੜਾ ਤੇ ਚਿੰਤਾ ਉਹ ਵੱਧ ਆ, ਕਿਉਂਕਿ ਬੇਟੇ ਆ, ਬੱਚੇ ਆ ਉੱਥੇ ਬੈਠੇ ਭੁੱਖ ਹੜਤਾਲ ਕਰਕੇ, ਤੇ ਮਾਂ ਪਿਓ ਹੀ ਰੱਬ ਤੋਂ ਬਾਅਦ ਲਾਗੇ ਹੁੰਦਾ ਜਿਹਨੂੰ ਆਪਣੀ ਔਲਾਦ ਦਾ ਦਰਦ ਹੁੰਦਾ। ਪਰ ਜੇ ਆਪਾਂ ਐਵੇਂ ਸਰੀਰ ਨੂੰ ਹੋਰ ਕਸ਼ਟ ਦਿਆਂਗੇ ਤੇ ਲੜਾਈ ਤਾਂ ਆਪਾਂ ਸਰੀਰਾਂ ਨਾਲ ਹੀ ਲੜਨੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਲੀਗਲ ਅਸਿਸਟੈਂਸ ਹਰ ਇੱਕ ਢੰਗ ਨਾਲ ਦਿੰਦੀ ਆ, ਅਗਾਂਹ ਵੀ ਅਸੀਂ ਵਚਨਬੱਧ ਆ। ਤੇ ਮੈਂ ਇੱਥੇ ਜਿੰਨੇ ਪਰਿਵਾਰ ਬੈਠੇ ਆ, ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਉਹ ਰਾਹ ਚੁਣੀਏ ਜਿਹਦੇ ਵਿੱਚੋਂ ਕਾਨੂੰਨੀ ਲੜਾਈ ਇੱਕ ਸਾਡੀ ਆ, ਦੂਸਰੀ ਲੋਕਾਂ ਦੀ ਕਚਹਿਰੀ ਦੀ ਲੜਾਈ ਆ। ਤੇ ਜੇ ਆਪਾਂ ਇੱਥੇ ਭੁੱਖ ਹੜਤਾਲਾਂ ਤੇ ਬੈਠਾਂਗੇ, ਸਰੀਰਾਂ ਦੇ ਨੁਕਸਾਨ ਹੋਣਗੇ, ਉਹ ਮੇਰਾ ਖਿਆਲ ਸਾਨੂੰ ਚੰਗਾ ਨਹੀਂ ਲੱਗਣਾ। ਪਰ ਅੱਜ ਮੈਂ ਸਿੰਘ ਸਾਹਿਬ ਜੀ ਨਾਲ ਵੀ ਬੈਠ ਕੇ ਵਿਚਾਰ ਕਰਾਂਗੇ, ਉਹਨਾਂ ਦੇ ਨਾਲ ਵੀ, ਕਿ ਇਹ ਜਿਹੜੇ ਇੱਥੇ ਪਰਿਵਾਰ ਬੈਠੇ ਆ, ਇਹਨਾਂ ਨੂੰ ਆਪਾਂ ਬੈਠ ਕੇ ਵਿਚਾਰ ਕਰਕੇ ਅਗਲਾ ਕੀ ਰਣਨੀਤੀ ਕਰਨੀ ਆ, ਉਹ ਰਣਨੀਤੀ ਦੇ ਤਹਿਤ ਚੱਲਾਂਗੇ। ਹੁਣ ਮੈਨੂੰ ਇੱਥੇ ਬੈਠਿਆਂ ਨੂੰ ਪਤਾ ਲੱਗਾ ਵੀ ਭਗਵੰਤ ਨੇ, ਮਾਨ ਨੇ ਸ਼ਾਇਦ ਕੱਲ੍ਹ ਨੂੰ ਮੀਟਿੰਗ ਸੱਦੀ ਆ, ਕੁਝ ਕਹਿੰਦੇ ਕੈਂਸਲ ਕਰ ਦਿੱਤੀ ਆ। ਫਰਜ਼ ਤਾਂ ਉਹਦਾ ਬਣਦਾ ਸੀ ਕਿ ਆ ਕੇ ਇੱਥੇ ਸਾਰ ਲਵੇ, ਪਰ ਜੇ ਮੇਰਾ ਖਿਆਲ ਲਾਅ ਐਂਡ ਆਰਡਰ ਦੀਆਂ ਇੱਦਾਂ ਸਮੱਸਿਆ ਵਧਾਓਗੇ, ਉਧਰ ਕਿਸਾਨ ਬੈਠੇ ਆ, ਉਹ ਆ ਕੇ ਹਰਿਆਣੇ ਵਾਲੇ ਗੋਲੀਆਂ ਮਾਰ ਕੇ ਇੱਕ ਸਾਡਾ ਸਿੰਘ ਸ਼ਹੀਦ ਕਰ ਗਏ, ਟਾਇਰ ਸਾਰੇ ਪੈਂਚਰ ਕਰ ਗਏ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ, ਉਹ ਵਿਚਾਰੇ ਹਸਪਤਾਲਾਂ 'ਚ ਬੈਠੇ। ਤੇ ਆਹ ਪਰਿਵਾਰ ਜਿਹੜਾ ਏ, NSA ਲੱਗ ਗਈ, ਠੀਕ ਆ, ਤੁਸੀਂ ਸਾਡੇ ਕਾਨੂੰਨ ਨੇ ਲਾ ਤੀ, ਸਾਡਾ ਕਾਨੂੰਨੀ ਚਾਰਾਜੋਈ ਅਸੀਂ ਕਰਨ ਡਏ ਆ ਪੂਰੇ ਜ਼ੋਰ ਤੇ, ਉਹ ਕੋਈ ਨਹੀਂ, ਲੜਾਈ ਅਸੀਂ ਕੋਰਟਾਂ 'ਚ ਲੜੀ ਜਾਂਦੇ। ਪਰ ਜਿਹੜਾ ਉੱਥੇ ਉਹਨਾਂ ਨੂੰ ਫਿਜ਼ੀਕਲ ਟੌਰਚਰ ਕੀਤਾ ਜਾ ਰਿਹਾ, ਮੈਂਟਲ ਟੌਰਚਰ ਕੀਤਾ ਜਾ ਰਿਹਾ, ਇਹ ਜੇਲ੍ਹ ਦੇ ਵਿੱਚ ਐਵੇਂ ਨਹੀਂ ਕਦੇ ਵੀ ਹੋਇਆ। ਸੋ ਉਹ ਤੋਂ ਪੀੜਤ ਉਹ ਵਿਚਾਰੇ ਅੰਦਰ ਬੈਠੇ ਭੁੱਖ ਹੜਤਾਲ ਤੇ, ਉਧਰੋਂ ਪਰਿਵਾਰ ਬੈਠੇ ਆ। ਸੋ ਮੈਂ ਉਹਨਾਂ ਸਿੰਘਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ, ਪੰਥ ਤੁਹਾਡੇ ਨਾਲ ਆ, ਆਪਾਂ ਉਹ ਰਾਹ ਚੁਣੀਏ ਜਿਸ ਰਾਹ ਦੇ ਵਿੱਚੋਂ ਆਪਾਂ ਸਰਕਾਰ ਦੇ ਨਾਲ ਲੜਾਈ ਚੋਂ ਸਫਲ ਹੋ ਕੇ ਨਿਕਲੀਏ। ਤੇ ਆਹ ਜਿਹੜੇ ਇੱਥੇ ਪਰਿਵਾਰ ਬੈਠੇ ਆ, ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਰੀਰਕ ਕਸ਼ਟ ਦਿਆਂਗੇ ਹੋਰ, ਤੇ ਸਰਕਾਰ ਤਾਂ ਸ਼ਾਇਦ ਇਵੇਂ ਦੇ ਕਾਰਜਾਂ ਨੂੰ ਚਾਹੁੰਦੀ ਹੋਵੇ, ਹੱਲ ਤਾਂ ਕੋਈ ਕਰਨ ਨੂੰ ਤਿਆਰ ਨਹੀਂ। ਸੋ ਮੈਂ ਪਰਿਵਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਇਆ ਸੀ, ਇਹਨਾਂ ਦੇ ਨਾਲ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰ ਇੱਕ ਪੱਖ ਤੋਂ ਸਹਿਯੋਗ ਕਰ ਰਹੀ ਆ, ਤੇ ਜਾ ਕੇ ਸਿੰਘ ਸਾਹਿਬ ਨਾਲ ਵੀ ਬੈਠ ਕੇ ਵਿਚਾਰ ਕਰਦੇ ਆ ਕਿ ਇਹਨਾਂ ਪਰਿਵਾਰਾਂ ਦੇ ਨਾਲ ਬੈਠ ਕੇ ਗਿਆਨ ਕਰਕੇ, ਬੈਠ ਕੇ ਆਪੋ ਵਿੱਚ ਹੀ ਮੀਟਿੰਗ ਕਰਕੇ ਇਹਦਾ ਗਾਹਾਂ ਜਿਹੜਾ ਉਹ ਹੱਲ ਲੱਭਿਆ ਜਾ ਸਕੇ, ਤਾਂ ਕਿ ਭੁੱਖ ਹੜਤਾਲ ਦੇ ਨਾਲ ਕਈ ਵਾਰੀ ਡੈਫੀਸ਼ੀਐਂਸੀਜ਼ ਆ ਜਾਂਦੀਆਂ ਸਰੀਰ ਦੇ ਵਿੱਚ, ਉਹਨਾਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।